ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਬਠਿੰਡਾ ਦੀ ਰਾਮਾ ਮੰਡੀ ਵਿਖੇ ਬਣੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ, ਜਿਸ ਦੀ ਟਾਊਨਸ਼ਿਪ ਦੇ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਦੀ ਸਫਾਈ ਸਮੇਂ ਵੱਡਾ ਹਾਦਸਾ ਵਾਪਰ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਮਜ਼ਦੂਰ ਜਿਹੜੇ ਕਿ ਸਫਾਈ ਕਰ ਰਹੇ ਸਨ ਤਾਂ ਉਹਨਾਂ ਨੂੰ ਗੈਸ ਚੜ੍ਹਦੀ ਹੈ ਤੇ ਤਿੰਨ ਮਜ਼ਦੂਰਾਂ ਦੀ ਜਾਨ ਚਲੀ ਗਈ ਹੈ। ਤਾਂ ਟਾਊਨਸ਼ਿਪ ਦੇ ਵਿੱਚ ਠੇਕੇਦਾਰ ਕੰਪਨੀ ਦੇ ਚਾਰ ਕਰਮਚਾਰੀ, ਜਿਨ੍ਹਾਂ ਵੱਲੋਂ ਇੱਥੇ STP ਦੀ ਸਫਾਈ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਚਾਰ ਕਰਮਚਾਰੀਆਂ ਨੂੰ ਗੈਸ ਚੜ੍ਹਦੀ ਹੈ ਤੇ ਸੂਚਨਾ ਮਿਲਣ ਤੇ ਮੌਕੇ ਤੇ ਸੁਰੱਖਿਆ ਟੀਮਾਂ ਪਹੁੰਚ ਗਈਆਂ ਨੇ ਤੇ ਇਹਨਾਂ ਨੂੰ ਤੁਰੰਤ ਬਠਿੰਡਾ ਦੇ ਏਮਜ਼ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਤਿੰਨ ਮਜ਼ਦੂਰਾਂ ਨੂੰ ਮ੍ਰਿਤ ਐਲਾਨ ਦਿੱਤਾ ਗਿਆ, ਜਦਕਿ ਇੱਕ ਦੀ ਹਾਲਤ ਜਿਹੜੀ ਹੈ ਸਥਿਰ ਦੱਸੀ ਜਾ ਰਹੀ ਹੈ। ਤਾਂ ਵੱਡਾ ਹਾਦਸਾ ਵਾਪਰ ਗਿਆ ਹੈ। ਦੱਸ ਦਈਏ ਕਿ ਮ੍ਰਿਤਕਾਂ ਦੀ ਪਛਾਣ ਰਜਿੰਦਰ ਸਿੰਘ ਤੇ ਅਸਤਰ ਅਲੀ ਦੇ ਰੂਪ ਦੇ ਵਿੱਚ ਹੋਈ ਹੈ, ਜਦਕਿ ਚੌਥੇ ਦਾ ਨਾਂ ਕ੍ਰਿਸ਼ਨ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਇਸ ਵੇਲੇ ਖਤਰੇ ਤੋਂ ਬਾਹਰ ਹੈ। ਤਾਂ ਰਿਫਾਈਨਰੀ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਟਾਊਨਸ਼ਿਪ ਦੇ ਵਿੱਚ, ਜਿੱਥੇ ਸੀਵਰੇਜ ਦੀ ਸਫਾਈ ਕੀਤੀ ਜਾ ਰਹੀ ਸੀ ਤਾਂ ਇਸੇ ਦਰਮਿਆਨ ਇਹ ਵੱਡਾ ਹਾਦਸਾ ਵਾਪਰਦਾ ਹੈ।
ਇਹ ਅੱਜ ਮੁੱਖ ਅਫਸਰ ਥਾਣਾ ਰਾਮਾ ਨੇ ਮੈਨੂੰ ਇਤਲਾਹ ਦਿੱਤੀ ਸੀਗੀ ਕਿ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਰਾਮਾ ਵਿਖੇ ਇੱਕ ਟਾਊਨਸ਼ਿਪ ਹੈ, ਜਿਹਦੇ ਵਿੱਚ ਰਿਫਾਈਨਰੀ ਦੇ ਜਿਹੜੇ ਮੁਲਾਜ਼ਮ ਤੇ ਅਫਸਰ ਸਾਹਿਬਾਨ ਰਹਿੰਦੇ ਆ। ਉੱਥੇ ਇੱਕ ਟ੍ਰੀਟਮੈਂਟ ਪਲਾਂਟ ਹੈ, ਜਿਹਦੀ ਸਫਾਈ ਕਰਨ ਲਈ ਜਿਹੜੇ ਇਹਨਾਂ ਨੇ ਮਜ਼ਦੂਰ ਬੁਲਾਏ ਸੀਗੇ ਤੇ ਉਹ ਟ੍ਰੀਟਮੈਂਟ ਪਲਾਂਟ ਦੀ ਜਦੋਂ ਸਫਾਈ ਕਰ ਰਹੇ ਸੀਗੇ ਤੇ ਉਹ ਗੈਸ ਚੜਨ ਕਾਰਨ ਜਿਹੜਾ ਹੈ ਉਹ ਬੇਹੋਸ਼ ਹੋ ਗਏ ਤੇ ਜਦੋਂ ਦੂਜਾ ਬਚਾਉਣ ਗਿਆ ਪਹਿਲੇ ਨੂੰ, ਉਹ ਬੇਹੋਸ਼ ਹੋ ਗਿਆ, ਫਿਰ ਤੀਜਾ ਗਿਆ, ਉਹ ਬੇਹੋਸ਼ ਹੋ ਗਿਆ ਤੇ ਇਸੇ ਤਰ੍ਹਾਂ ਜਿਹੜਾ ਚੌਥਾ ਬੰਦਾ ਜਿਹੜਾ ਉਹ ਬਚਾਅ ਹੋ ਗਿਆ ਉਹਦਾ। ਤੇ ਇਹ ਤਿੰਨਾਂ ਬੰਦਿਆਂ ਨੂੰ ਚੱਕ ਕੇ ਫਿਰ ਐਂਬੂਲੈਂਸਾਂ ਵਾਲੇ ਜਿਹੜੇ ਹੈਗੇ ਆ ਰਿਫਾਈਨਰੀ ਦੀਆਂ, ਉਹਨਾਂ ਨੇ ਹਸਪੀਟਲ ਲੈ ਕੇ ਗਏ ਉੱਥੇ ਬਠਿੰਡੇ ਏਮਜ਼ ਹਸਪੀਟਲ, ਜਿੱਥੇ ਡਾਕਟਰ ਸਾਹਿਬਾਨ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਸਰ, ਕਿੰਨੇ ਵਿਅਕਤੀ, ਕੀ ਹਾਲਾਤ ਹੈ ਜੀ ਉਹਨਾਂ ਦੇ?
ਇਹ ਕੁੱਲ ਚਾਰ ਵਿਅਕਤੀ ਦੱਸੇ ਜਾਂਦੇ ਆ, ਜਿਨ੍ਹਾਂ ਚੋਂ ਤਿੰਨ ਦੀ ਮੌਤ ਹੋ ਗਈ ਤੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਟ੍ਰੀਟਮੈਂਟ ਅੰਡਰ ਹੈਗਾ, ਉਹਦੀ ਹਾਲਤ ਜਿਹੜੀ ਹੈ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਸਰ, ਅੱਗੇ ਕੀ ਕਾਰਵਾਈ ਹੈ ਜੀ?
ਇਹਦੇ ਵਿੱਚ ਇਹਦੇ ਵਾਰਸ ਜਿਹੜੇ ਹੈਗੇ ਆ ਉਹ ਬੁਲਾਏ ਗਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਇਹਦੇ ਵਿੱਚ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।